ਹੋ ਤਾਰ ਤੂੰਬੀ ਦੀ ਚੋਂ ਅਮਲੇ ਦੀ ਆਵਾਜ਼ ਆਵੇ, ਤੇ ਕਿਤੇ ਢੋਲ ਉੱਤੇ ਨੱਚੇ ਸ਼ਵਾਬ ਦਿਸਦਾ। ਹੋ ਲੋਕ ਗੀਤਾਂ ਵਿੱਚੋਂ ਦਿਸਣ ਸਾਡੇ ਹੀਰ ਰਾਂਝੇ, ਤੇ ਸਾਨੂੰ ਫਾਂਸੀਆਂ ਚੋਂ ਸਦਾ ਇਨਕਲਾਬ ਦਿਸਦਾ। ਹੋ ਪੱਕੀ ਗੋਲੀ ਦਾ ਖੜਾਕਾ ਸੁਣਦਾ ਬਈ, ਪੱਕੀ ਗੋਲੀ ਦਾ ਗੋਲੀ ਦਾ ਖੜਾਕਾ ਸੁਣਦਾ ਬਈ, ਠੇਕੇ ਤੇ ਬੰਦੂਕ ਚੱਲ ਗਈ ਨਾਰੀਏ ਨਾਰੀਏ। ਅੰਦਰੋਂ ਫੜਾ ਦੇ ਨਾਗਣੀ ਬੰਦਾ ਮਾਰੀਏ, ਅੰਦਰੋਂ ਫੜਾ ਦੇ ਨਾਗਣੀ ਬੰਦਾ ਮਾਰੀਏ। ਉਹ ਲਾਈਆਂ ਅੱਤ ਦੇ ਸ਼ਿਕਾਰੀਆਂ ਨੇ ਯਾਰੀਆਂ, ਲਾਈਆਂ ਅੱਤ ਦੇ ਅੱਤ ਦੇ ਸ਼ਿਕਾਰੀਆਂ ਨੇ ਯਾਰੀਆਂ, ਉਹ ਮੋਢੇ ਨਾਲ ਮੋਢਾ ਖੜਦੇ ਜੋੜ ਕੇ ਜੋੜ ਕੇ। ਆਓ ਫਿਰਦੇ ਆ ਜੱਟ ਭੂਸਰੇ ਨੀ ਮੁੱਛਾਂ ਮੋੜ ਕੇ, ਫਿਰਦੇ ਆ ਜੱਟ ਭੂਸਰੇ ਨੀ ਮੁੱਛਾਂ ਮੋੜ ਕੇ। ਹੋ।